ਇਹ ਭਰਾਵੋ ਗੰਢੂਆਂ ਨਹਿਰ ਦੇ ਹਾਲਾਤ ਨੇ, ਐਨ ਸਿਰੇ ਤੇ ਨਹਿਰ ਭਰੀ ਜਾਂਦੀ ਆ। ਇਹ ਪਹਿਲਾਂ ਵੀ ਹਫ਼ਤਾ ਕੁ ਹੋਇਆ ਟੁੱਟ ਕੇ ਹਟੀ ਆ, ਤੇ ਕਿਉਂਕਿ ਮੋਗੇ ਲੱਗ ਬੰਦ ਹੋ ਚੁੱਕੇ ਨੇ ਤੇ ਨਹਿਰ ਫੁੱਲ ਬਟਾ ਫੁੱਲ ਜਾ ਰਹੀ ਆ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਨਹਿਰ ਤਾਂ ਚੋਂ ਪਾਣੀ ਘਟਾਇਆ ਜਾਵੇ, ਤਾਂ ਕਿ ਪਹਿਲੀ ਗੰਢੂਆਂ ਦੇ ਵਿੱਚ ਬਾਰਿਸ਼ ਵੱਧ ਹੋਣ ਕਰਕੇ ਬਹੁਤ ਪਾਣੀ ਆ ਰਿਹਾ ਹੈਗਾ। ਦੇਖੋ ਜੀ ਟੋਭਿਆਂ ਦੇ ਹਾਲਾਤ, ਟੋਭੇ ਬਿਲਕੁਲ ਓਵਰਫਲੋ ਹੋ ਗਏ। ਇਹ ਹੈ ਸਾਡੇ ਪਿੰਡ ਦਾ ਮਾਤਾ ਰਾਣੀ ਦਾ ਟੋਭਾ, ਜਿਹੜਾ ਭਰਾਵੋ ਓਵਰਫਲੋ ਹੋ ਚੱਲਿਆ ਹੈਗਾ, ਉਛਲਣਾ ਸ਼ੁਰੂ ਹੋ ਗਿਆ ਪਾਣੀ। ਇਹਦਾ ਕੋਈ ਨਿਕਾਸ ਨਹੀਂ ਪਾਣੀ ਦਾ। ਦੇਖੋ ਬਹੁਤ ਜ਼ਿਆਦਾ ਰਾਤ ਦੀ ਬਾਰਿਸ਼ ਪੈ ਰਹੀ ਆ ਤੇ ਟੋਭੇ ਵੀ ਫੁੱਲ ਹੋ ਗਏ ਨੇ, ਤੇ ਪਾਣੀ ਹੁਣ ਤੁਹਾਨੂੰ ਦੱਸ ਰਿਹਾ ਕਿੱਧਰ ਨੂੰ ਜਾ ਰਿਹਾ ਹੈਗਾ। ਇਹ ਸਰਕਾਰੀ ਸਕੂਲ ਦੀ ਜਿਹੜੀ ਸੜਕ ਆ, ਇਹ ਨਾਲੇ ਦਾ ਰੂਪ ਧਾਰ ਚੁੱਕੀ ਆ ਭਰਾਵੋ। ਪਾਣੀ ਆਹ ਦੇਖੋ, ਸਟੇਡੀਅਮ ਦੇ ਵਿੱਚ ਸਾਰਾ ਪਾਣੀ ਆ ਰਿਹਾ ਹੈਗਾ, ਇੱਧਰ ਨੂੰ ਪਾਣੀ ਆ ਰਿਹਾ ਸਾਰੇ ਪਿੰਡ ਦਾ। ਤਾਂ ਕਿ ਤੁਹਾਨੂੰ ਦੱਸਦੇ ਹਾਂ ਵੀ ਆਹ ਪਾਣੀ ਸਟੇਡੀਅਮ ਦੇ ਵਿੱਚ ਜਾ ਰਿਹਾ ਹੈਗਾ। ਨਹਿਰ ਜਿੰਨਾ ਪਾਣੀ ਆ ਭਰਾਵੋ ਜਿਹੜਾ ਇਸ ਦੇ ਗੇਟ ਦੇ ਵਿੱਚ ਦੀ ਪਾਣੀ ਜਾ ਰਿਹਾ। ਦੇਖੋ ਕਿੰਨੀ ਸਪੀਡ ਆ ਪਾਣੀ ਦੀ, ਦੇਖੋ ਬਹੁਤ ਸਪੀਡ ਆ ਪਾਣੀ ਦੀ। ਸਕੂਲ ਦੇ ਵਿੱਚ ਵੀ ਬਹੁਤ ਪਾਣੀ ਖੜ੍ਹਾ ਹੈਗਾ। ਹਾਲਾਤ ਲਗਾਤਾਰ ਮੀਂਹ ਪੈਣ ਕਾਰਨ ਬਹੁਤ ਵਿਗੜੇ ਹੋਏ ਨੇ। ਗੰਢੂਆਂ 'ਚ ਪਾਣੀ ਦਾ ਕੋਈ ਨਿਕਾਸ ਨਹੀਂ, ਨਾ ਕਿਸੇ ਸਰਕਾਰ ਨੇ ਕੀਤਾ, ਨਾ ਕਿਸੇ ਪੰਚਾਇਤ ਵੱਲੋਂ ਹੋਇਆ। ਇਹ ਗੁਰੂ ਘਰ ਵਾਲੀ ਵੀਹੀ ਹੈ ਜਿਹੜੀ ਜਾ ਰਹੀ ਹੈ ਗੁਰੂ ਘਰ ਨੂੰ ਵਿਚਾਲਲੇ ਨੂੰ, ਉਹਦੇ ਹਾਲਾਤ ਦੇਖੋ।